ਮਿੱਤਰੋ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਚੈਨਲ ਉੱਤੇ। ਬਾਸਮਤੀ ਵਾਲੇ ਭਰਾਵਾਂ ਦੇ ਨਾ 10-12 ਦੇ ਮੈਸੇਜ ਆਏ ਪਏ ਨੇ ਵੀ ਬਾਸਮਤੀ ਦੀ ਬਾਈ ਤੂੰ ਵੀਡੀਓ ਨਹੀਂ ਪਾਈ। ਬਾਸਮਤੀ ਵੀਰੇ ਮੇਰੇ ਕੋਲੇ ਅੱਜ ਤਕਰੀਬਨ 39-40 ਦਿਨਾਂ ਦੀ ਹੋ ਗਈ ਆ। ਪਿੱਛੇ ਜਿਹੜਾ ਪਟੇ ਨੇ 2 ਕਿੱਲੇ, ਇਹ 17-18 ਦੇ ਨੇ, ਪਰਾਂ 1885 ਆ। 1885 ਦੇ ਵਿੱਚ ਬਈ ਮੈਂ 2 ਗੱਟੇ ਪਾ ਚੁੱਕਿਆ ਹੁਣ ਤੱਕ urea ਦੇ, 40 ਦਿਨਾਂ ਤੇ ਪੂਰੀ ਕਰਤੀ। ਇਹਦੇ ਵਿੱਚ 1.75 ਗੱਟੇ ਪਾਏ ਨੇ। ਕੱਲ ਇਹਦੀ urea ਪੂਰੀ ਹੋ ਗਈ ਬਈ। 1.75 ਗੱਟੇ ਭਾਵ ਸਾਰੇ, ਇੱਕ ਗੱਟਾ ਪਹਿਲਾਂ ਪਾਇਆ ਸੀ, ਕੱਲ ਪੌਣਾ ਗੱਟਾ ਕੱਲ ਪਾਇਆ ਕਿੱਲੇ ਦੇ ਹਿਸਾਬ ਨਾਲ। ਇਹ 2 ਕਿੱਲਿਆਂ ਦਾ ਬਾਈ ਪਟਾ ਮੇਰੇ ਕੋਲੇ ਤੇ ਬਾਸਮਤੀ ਦਿਖਾਉਣਾ ਤੁਹਾਨੂੰ। ਆਹ ਲਓ ਬਈ, ਆਹ ਲਓ ਬਈ ਬਾਸਮਤੀ। ਇਹ ਐਤਕੀ ਘੱਟ urea ਦਾ ਸੰਕਲਪ ਲੈ ਕੇ ਚੱਲੇ ਆ। ਤੇ ਤਕਰੀਬਨ ਝੋਨਾ ਮੇਰੇ ਕੋਲੇ ਹਾਈਬ੍ਰਿਡ ਝੋਨਾ ਵੀ ਆ, CR ਵੀ ਆ, ਠੀਕ ਹੈ। ਉਹਨਾਂ ਦੇ ਵਿੱਚ ਵੀ ਆਮ ਨਾਲੋਂ ਗੱਟਾ ਗੱਟਾ ਘਟਾਇਆ ਹੀ ਹੈ, ਵਧਾਇਆ ਨਹੀਂਗਾ। ਤੇ ਆ ਤੁਹਾਡੇ ਸਾਹਮਣੇ ਆ, ਦੇਖਣ ਨੂੰ ਮਾੜੀ ਜੀ ਜ਼ਰੂਰ ਲੱਗਦੀ ਆ, ਪਰ ਹੁਣ ਦੇਖੋ ਕੀ ਬਣੂ ਇਹਦਾ, ਕੀ ਨਹੀਂ ਬਣਦਾ। ਆਪਦੀ ਪੂਰੀ ਕੋਸ਼ਿਸ਼ ਆ ਵੀ 50 ਕੁ ਮਣ ਨਿਕਲ ਆਵੇ, ਬਸ ਸੰਤੁਸ਼ਟੀ ਆ। ਤੇ ਜਿਹੜੇ ਪੈਸੇ ਆਉਣ ਬਸ ਉਹ ਚੱਜ ਦੇ ਕੰਮ ਲੱਗ ਜਾਣ, ਬਸ ਹੋਰ ਆਪਾਂ ਨੂੰ ਕੁਝ ਨਹੀਂ ਚਾਹੀਦਾ। ਤੇ ਆ ਤੁਹਾਡੇ ਸਾਹਮਣੇ ਆ ਬਈ basmati 1718। ਇਹਦੇ 'ਚ ਜੇ ਖੁਰਾਕ ਦੀ ਗੱਲ ਕਰੀਏ, 1.75 ਗੱਟੇ urea ਬਾਈ ਇਹਦੇ 'ਚ ਪਾਈ ਆ ਹੁਣ ਤੱਕ। ਘਰ ਦਾ ਬੀਜ ਸੀ ਮੇਰਾ ਇਹ, ਤੇ ਕੋਈ ਕੋਈ ਬੂਟਾ ਦਾ ਪੂਰਾ ਵਧੀਆ, ਕੋਈ ਕੋਈ ਵਿੱਚ ਮਾੜਾ ਵੀ ਆ ਬਈ। ਸਾਰੇ ਪੇਂਡੂ ਲੇਬਰ ਨੇ ਇਹ ਲਾਇਆ। ਤੇ ਆਹ ਦੇਖੋ ਹੁਣ ਬਾਕੀ ਪੌਣੇ ਗੱਟੇ ਨੇ, ਇਹਨੇ ਰੰਗ ਹਜੇ 2 ਦਿਨਾਂ ਨੂੰ ਦਿਖਾਉਣਾ, ਉਦੋਂ ਬਾਅਦ ਤੁਹਾਨੂੰ ਦਿਖਾਵਾਂਗੇ। ਐਤਕੀ ਕੋਸ਼ਿਸ਼ ਕਰਾਂਗੇ ਵੀ ਡਿੱਗੇ ਵੀ ਨਾ ਇਹ। ਤੇ ਖੁਰਾਕ ਜਿਹੜੀ ਇਹਦੇ ਵਿੱਚ ਪਾਈ ਆ ਵੀਰੇ, 10 ਕਿਲੋ ਮੈਗਨੀਸ਼ੀਅਮ ਸਲਫੇਟ ਪਾਇਆ, ਜ਼ਿੰਕ ਪਾਈ ਆ 7-7 ਕਿਲੋ 33%, ਤੇ ਹੋਰ ਕੁਝ ਨਹੀਂ ਪਾਇਆ ਇਹਦੇ ਵਿੱਚ। ਝਿੰਜਣ ਸੀਗਾ ਨਾ ਕੋਈ ਨਾ, DAP ਪਾਈ ਆ 10-10 ਕਿਲੋ, 10-10 ਕਿਲੋ DAP ਪਾਈ ਆ। ਤੇ ਇੱਕ ਫੰਗੀਸਾਈਡ ਥੱਲੇ ਪਾਇਆ ਸੀ, ਪਰ ਹੁਣ ਇੱਕ ਫੰਗੀਸਾਈਡ ਥੱਲੇ ਪਾਇਆ ਸੀ ਬਈ ਇਹਦੇ, ਪਰ ਉਹ ਕਾਂਟਾ ਮਾਰਤਾ। ਹੁਣ ਅਗਲੀ ਵਾਰੀ ਆਪਾਂ ਉਹ ਵੀ ਨਹੀਂ ਪਾਉਣਾ। ਥਾਇਆਫਨੇਟ ਮਥਾਈਲ ਮਿੱਟੀ ਦੇ ਵਿੱਚ ਰਲਾ ਕੇ ਸੁੱਟਿਆ ਸੀ, ਉਹ ਵੀ ਨਹੀਂ ਫਾਇਦਾ। ਤੇ ਇੱਕ 25 ਕੁ ਦਿਨਾਂ ਤੇ ਇਹਦੇ 'ਚ ਫਰਟੇਰਾ ਪਾਇਆ ਸੀ, ਉਹ ਵੀ ਨਹੀਂ ਫਾਇਦਾ, ਉਹਦੇ ਵੀ ਕਾਂਟਾ ਮਾਰਤਾ ਆਪਾਂ। ਇਦੋਂ ਬਾਅਦ ਉਹ ਵੀ ਨਹੀਂ ਪਾਉਣਾ। ਝੋਨੇ ਦੇ ਵਿੱਚ ਤਾਂ ਮੈਂ ਪਾਉਂਦਾ ਹੀ ਨਹੀਂ ਪਦਾਨ ਫਰਟੇਰਾ, ਬਾਸਮਤੀ ਦੇ ਵਿੱਚ ਵੀ ਅਗਲੀ ਵਾਰੀ ਨਹੀਂ ਪਾਉਂਗਾ। ਜੇ ਪਾਉਂਗਾ ਤਾਂ ਜਦੋਂ ਇਹ ਗੱਭੇ ਤੇ ਆ ਗਈ ਉਦੋਂ ਪਾਉਂਗਾ, ਕਿਉਂਕਿ ਅਟੈਕ ਜਿਹੜਾ ਹੁੰਦਾ ਇੱਕ ਤਾਂ ਹੁਣ ਹੁੰਦਾ ਤੇ ਇੱਕ ਆਪਣੇ ਕੋਲੇ ਬਾਅਦ ਚ ਹੁੰਦਾ। ਇਹ ਮੇਰੀ ਗਲਤੀਆਂ ਸੀ ਦੋ, ਜਿਹਨੇ ਕਰ ਲਈਆਂ ਤਾਂ ਉਹ ਕਾਪੀ ਤੇ ਨੋਟ ਕਰ ਲਿਓ, ਮੈਂ ਵੀ ਨੋਟ ਕਰ ਲਈਆਂ ਵੀ ਹੁਣ ਇਹਦੇ ਤੇ ਨਹੀਂ ਪਾਉਣਾ ਕੁਛ। ਉਦੋਂ ਬਾਅਦ ਹੁਣ ਇੱਥੇ ਦੋ ਸਪਰੇਹਾਂ ਚੰਗੀਆਂ ਕਰਨੀਆਂ, ਇੱਕ ਤਾਂ ਹੁਣ ਕਰਤੀ custodia ਤੇ ਇਮਾਮੈਕਟਿਕ ਬੈਂਜੋਏਟ, ਇੱਕ ਹੁਣ ਅੱਗੇ ਜਾਂ ਤਾਂ ਨਟੀਵੋ ਕਰ ਦੂੰਗਾ ਬਾਈ ਹਨਾ, ਜਾਂ ਕਿਸੇ ਚੰਗੀ ਕੰਪਨੀ ਦਾ ਅਵਤਾਰ ਕਰ ਦਾਂਗੇ, ਜਾਂ ਆਪਣੇ ਕੋਲੇ ਐਮੀ ਸਟਾਰ ਕਰ ਦਾਂਗੇ ਹਨਾ। ਕੋਈ ਵੀ ਦਵਾਈ ਜਿਹੜੀ ਕਰੂੰਗਾ ਉਹ ਤੁਹਾਨੂੰ ਮੈਂ ਦੱਸ ਦੂੰ ਫੰਗੀਸਾਈਡ ਜਦੋਂ ਗੱਭੇ ਤੇ ਆ ਗਈ ਇਹ। ਤੇ ਇੱਕ ਦੋ ਇਹਦੇ ਤੇ ਤੱਤਾਂ ਵਾਲੀ ਸਪਰੇਅ ਜ਼ਰੂਰ ਕਰੂੰਗਾ, NPK, ਇੱਕ ਲੋਹਾ, ਕਲੀ, ਜ਼ਿੰਕ ਦਾ ਪਾਣੀ, ਉਹ ਵੀ ਬਸ ਅੱਗੜ ਪਿਛੜੀ ਆਹ ਦਵਾਈ ਤੋਂ ਬਾਅਦ ਤੀਜੇ ਚੌਥੇ ਦਿਨ ਕਰ ਦੂੰਗਾ। ਤੇ ਢੋਲੀਆਂ ਨਾਲ ਸਪਰੇਅ ਕਰੀ ਜਾਂਦਾ ਸਾਬੀ ਮਿੱਤਰ, 6-6 ਢੋਲੀਆਂ ਲਾਈ ਜਾਂਦੇ ਆ। ਇਹ 18-19 ਲੀਟਰ ਇਹਦੇ 'ਚ ਪਾਣੀ ਪੈਂਦਾ ਬਾਈ ਤਕਰੀਬਨ, 18 ਦਾ ਟੱਕ ਆ ਤੇ ਉੱਤੇ ਹੀ ਭਰ ਦਿੰਦੇ ਆ 1.5 ਲੀਟਰ। ਇਹਦੇ ਹਿਸਾਬ ਨਾਲ 6 ਢੋਲੀਆਂ ਲਾਈ ਜਾਂਦਾ ਇਹ। ਕਿਉਂ ਚੋਬਰਾ, ਡਬਲ ਪੰਪ ਚਲਾਈ ਜਾਂਦਾ? ਓਕੇ ਦੀ ਰਿਪੋਰਟ ਆ।
ਹਾਂ, ਡਬਲ।
ਦੋ ਗੇੜੀ ਆਉਂਦੇ ਆ ਕਿੱਲੇ 'ਚ ਕਿ ਤਿੰਨ ਲੱਗ ਜਾਂਦੇ ਆ?
ਤਿੰਨ ਲੱਗ।
ਤਿੰਨ ਲੱਗ ਜਾਂਦੇ ਆ ਬਾਈ।
ਮਾੜਾ ਜਿਹਾ ਉਹ।
ਤੁਹਾਨੂੰ ਦਿਖਾਉਣੇ ਆ, ਲੈ ਚਲਾ ਮਾੜਾ ਜਿਹਾ, ਦਰਸ਼ਕਾਂ ਨੂੰ ਦਿਖਾਈਏ ਵੀ ਕਿਵੇਂ ਫੁਹਾਰਾ ਤੇ ਕਿਵੇਂ ਕੀ ਹਿਸਾਬ ਕਿਤਾਬ ਹੈ। ਤੇ ਆ ਪਾਣੀ ਕੋਈ ਨਾ, ਬਹੁਤ ਇੰਨਾ ਦਾ ਇਹਦਾ।
ਹੈਪੀ, ਪਾਣੀ ਇੰਨਾ ਇੰਨਾ ਯਾਰ।
ਹੁਣ ਇਦੋਂ ਬਾਅਦ ਪਾਣੀ ਸੁਕਾ ਦਾਂਗੇ। ਹਵਾ ਲਵਾਓ ਬਈ ਜਿੰਨੀ ਹੋ ਸਕਦੀ ਆ। ਸਾਡੇ ਤਾਂ ਉਹੀ ਹਵਾ ਲੱਗ ਜਾਂਦੀ ਆ, ਕਿਉਂ ਮੋਟਰਾਂ ਦਾ ਪਾਣੀ ਸਾਡੇ ਕੋਲੇ 2-3 ਨੰਬਰ ਆ ਤੇ ਉਹ ਅਸੀਂ ਸੁਕਾ ਕੇ ਹੀ ਲਾਉਣੇ ਆ ਹਵਾ। ਤੇ ਆਹ ਨਵੀਆਂ ਵੈਰਾਈਟੀਆਂ ਨੇ ਬਈ, ਇਹਨਾਂ ਦੇ ਬਾਰੇ ਵੀ ਵੀਡੀਓ ਪਾਵਾਂਗੇ। ਇਹ ਹਜੇ ਆਹ ਵੈਰਾਈਟੀ ਹਜੇ ਲਾਂਚ ਨਹੀਂ ਹੋਈ, ਅਗਲੇ ਸਾਲ ਹੋਊਗੀ। ਇਹ ਟ੍ਰਾਇਲ ਆਇਆ। ਉਹ ਵਾਲਾ ਹਾਈਬ੍ਰਿਡ ਆ, ਉਹ ਵੀ ਕੁੱਲ ਮਿਲਾ ਕੇ ਵਧੀਆ, PR 126 ਵਰਗੇ ਝੋਨੇ ਨੇ ਇਹ। ਤੇ ਆਹ ਦੇਖੋ ਬਈ ਫੁਹਾਰਾ, ਲੈ ਵੀ ਮਿੱਤਰਾ, ਓਕੇ ਆ ਜਮਾ। ਹਵਾ ਚੱਲੀ ਜਾਂਦੀ ਆ, ਐ ਉੱਤੇ ਰੱਖ ਕੇ ਬਸ ਫੁਹਾਰਾ ਮਾਰਿਆ ਕਰੋ। ਚਲੋ ਜੀ, ਹੋਰ ਸ਼ੇਰੇ ਕਿਵੇਂ ਆ? ਤਕੜੇ? ਲੈ ਮਿੱਤਰੋ, ਫੋਲੋ ਕਰ ਲਿਓ ਜਿਹੜੇ ਫੇਸਬੁੱਕ ਤੇ, ਜਿਹੜੇ ਸਬਸਕ੍ਰਾਈਬ ਕਰ ਲਿਓ ਜਿਹੜੇ YouTube ਤੇ ਦੇਖ ਰਹੇ ਹੋ। ਆਹ ਦੇਖੋ ਬਈ ਪੱਤਿਆਂ ਦੇ ਉੱਤੇ, ਇਹ ਹੁਣ ਜਦੋਂ ਧੁੱਪ ਨਿਕਲੂਗੀ ਇਹ ਸਟੋਮੈਟੇ ਰਾਹੀਂ ਅੰਦਰ ਜਾਣਗੇ ਸਾਰੇ ਤੱਤ। ਤੇ ਚੰਗੀ ਕੰਪਨੀ ਦੀ ਦਵਾਈ ਕਰੋ ਬਸ, ਆਪਾਂ ਤਾਂ ਇਹੀ ਕਹਿੰਦੇ ਆ, ਮਾੜੀਆਂ ਕੰਪਨੀਆਂ ਤੋਂ, ਲੋਕਲ ਕੰਪਨੀਆਂ ਤੋਂ ਬਚ ਜਾਓ।